ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਤੁਸੀਂ ਸੋਚਦੇ ਹੋਵੋ ਕਿ ਅੱਧੀ ਰਾਤ ਨੂੰ ਸਿੰਘਾਂ ਨੇ 2 ਵਜੇ ਰੋਡ ਕਿਉਂ ਬਲੋਕ ਕਰ ਰੱਖਿਆ ਆ। ਤੁਹਾਨੂੰ ਦੱਸ ਦਈਏ, ਇਹ ਸਾਡਾ ਸਿੰਘ ਆ ਭਜੰਗੀ ਗਗਨਦੀਪ ਸਿੰਘ, ਫਰਮਾਹੀ ਤੋਂ ਭੋਪਾਲ ਪਿੰਡ ਦੇ ਵਿੱਚ ਇਹ ਵੀਰ ਗੱਤਕਾ ਸਿਖਾਉਂਦਾ ਸੀ ਸਾਲ ਤੋਂ, ਨਾਲੇ ਗੁਰਬਾਣੀ ਦੀ ਸੰਥਿਆ ਦਿੰਦਾ ਸੀ, ਬਾਣੀ ਤੇ ਬਾਣੇ ਨਾਲ ਬੱਚਿਆਂ ਨੂੰ ਜੋੜਦਾ ਸੀਗਾ। ਉੱਥੇ ਅੱਜ ਦੀ ਘਟਨਾ ਹੈ। ਅੱਜ ਕੀ ਹੋਇਆ, ਨਸ਼ੇੜੀ ਮੁੰਡਿਆਂ ਨੇ ਆ ਕੇ ਉੱਥੇ ਕੁੜੀਆਂ ਨਾਲ ਛੇੜਖਾਨੀ ਕਰਨੀ ਸ਼ੁਰੂ ਕੀਤੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਮਾਨਸਾ ਜ਼ਿਲ੍ਹੇ ਤੋਂ ਖਬਰ ਸਾਹਮਣੇ ਆ ਰਹੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਦੋਸਤੋ nihang singh ਵੀਰ ਦੇ ਨਾਲ ਨਸ਼ੇੜੀਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਅਤੇ ਬਾਣੇ ਦੀ ਵੀ ਬੇਅਦਬੀ ਕੀਤੀ ਗਈ ਹੈ। ਨਾਲ ਹੀ ਦੋਸਤੋ ਸਿੱਖ ਬੀਬੀਆਂ ਭੈਣਾਂ ਦੇ ਨਾਲ ਵੀ ਛੇੜਖਾਨੀ ਕੀਤੀ ਗਈ ਹੈ। ਇਸੇ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਦੋਸਤੋ nihang singh ਅਤੇ ਕੁਝ ਸਿੱਖ ਭਰਾਵਾਂ ਨੇ ਰੋਡ ਜਾਮ ਕਰ ਦਿੱਤਾ, ਕਿਉਂਕਿ ਦੋਸਤੋ ਉਹਨਾਂ ਨੇ ਪੁਲਿਸ ਉੱਪਰ ਵੀ ਇਲਜ਼ਾਮ ਲਾਏ ਨੇ ਕਿ ਪੁਲਿਸ ਨੇ ਕੋਈ FIR ਦਰਜ ਨਹੀਂ ਕੀਤੀ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਸਾਡਾ ਸਿੰਘ ਆਗਾ ਭੋਪਾਲਾ ਤੋਂ, ਗੁੰਡੇ ਬੰਦਿਆਂ ਨੇ ਗੁਰੂ ਘਰ ਦੇ ਵਿੱਚ ਆ ਕੇ ਨਸ਼ੇ ਦੇ ਡੱਕੇ ਹੋਏ ਨੇ ਦੀ ਬਾਣੇ ਦੀ ਬੇਅਦਬੀ ਕੀਤੀ, ਦਮਾਲਾ ਲੱਥਿਆ ਸੀਗਾ। ਅਸੀਂ ਇੱਥੇ ਇਹਨਾਂ ਨੂੰ 8 ਵਜੇ ਦੇ ਇੱਥੇ ਖੜੇ ਆਂਗੇ ਥਾਣੇ ਦੇ। ਇਹਨਾਂ ਨੇ ਇੰਨੇ ਜ਼ਿਆਦਾ ਸਾਨੂੰ ਠਿੱਠ ਕਰ ਰੱਖਿਆ, ਨਾ ਰਿਪੋਰਟ ਲਿਖ ਰਹੇ ਨੇ ਕਿ ਰਿਪੋਰਟ ਲਿਖਣ ਤੋਂ ਬਾਅਦ ਹੁਣ FIR ਦੀ ਕਾਪੀ ਤੇ ਸਾਨੂੰ ਲਾਰੇ ਲਾ ਰਹੇ ਨੇ। ਹੁਣ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਸੜਕਾਂ ਘੇਰਨ ਦਾ। ਸਾਡੇ ਵੀਰ ਸੀਰੇ ਜੋਗੇ ਹੋ ਰਹੇ ਆ, ਸ਼ਮਸ਼ੇਰ ਬਾਈ ਹੋ ਰਹੇ ਆ, ਲਵਪ੍ਰੀਤ ਬਾਈ ਹੋ ਰਹੇ, ਸਾਰੇ ਅਸੀਂ ਖੜੇ ਹੈਗੇ, ਸਾਰੇ ਇੱਥੋਂ ਦੀ ਹੈਗੇ, ਮਾਨਸੇਰੀ ਦੇ ਆ। ਸਾਨੂੰ ਇਹਨਾਂ ਨੂੰ ਇੰਨਾ ਜ਼ਿਆਦਾ ਠਿੱਠ ਇਹਨਾਂ ਨੇ ਕੀਤਾ ਹੋਇਆਗਾ ਵਰਦੀਆਂ ਵਾਲੇ ਗੁੰਡਿਆਂ ਨੇ ਇਹਨਾਂ ਨੇ ਵੀ ਯਾਰ ਇੱਕ ਇਹ ਸਿੰਘ ਨੇ ਉੱਥੇ ਗੱਤਕਾ ਸਿਖਾਉਂਦਾ ਸੀ ਬੱਚਿਆਂ ਨੂੰ, ਬਾਣੀ ਪੜ੍ਹਾਉਂਦਾ ਸੀ, ਬਾਣੀ ਤੇ ਬਾਣੀ ਨਾਲ ਜੋੜਦਾ ਸੀ। ਬਸ ਇਹਨਾਂ ਨੂੰ ਇਹੀ ਚੀਜ਼ਾਂ ਚੁੱਭਦੀਆਂ ਨੇ ਵੀ ਇਹ ਕਿਉਂ ਹੋ ਰਿਹਾਗਾ। ਇਹਨਾਂ ਨੂੰ ਐ ਨਹੀਂ ਸ਼ਰਮ ਆਉਂਦੀ ਵੀ ਅਸੀਂ ਹੁਣ ਕੀ ਟਾਈਮ ਹੋ ਰਿਹਾਗਾ?
ਰਾਤ ਦੇ 1:30
ਰਾਤ ਦੇ 1:30 ਵਜੇ ਹੋਇਆ। ਸਾਨੂੰ ਮਜਬੂਰੀ ਬਸ ਇਹ ਘੇਰਨਾ ਪੈ ਗਿਆ, ਨਹੀਂ ਸਾਨੂੰ ਸੜਕਾਂ ਘੇਰਨ ਦਾ ਸ਼ੌਂਕ ਨਹੀਂ ਹੈਗਾ।
ਅੱਜ ਦੇਖ ਲਓ ਯਾਰ, ਆਪਾਂ ਚਿੱਟੇ ਵਾਲਾ ਫੜਿਆ ਸੀ, ਇਸ ਤੋਂ ਬਾਅਦ ਪੁਲਿਸ ਨੇ ਹਾਲੇ ਤੱਕ ਕੋਈ ਰੇਡ ਨਹੀਂ ਮਾਰੀ, ਠੀਕ ਹੈ। ਪਰ ਯਾਰ ਅੱਜ ਮੈਂ ਇੱਕ ਗੱਲ ਸੋਚਣਾ ਚਾਹੁੰਦਾ ਨਾ ਵੀ ਯਾਰ ਇਹਨਾਂ ਨੂੰ ਕਦੇ ਬਾਣੇ ਹੀ ਕਿਉਂ ਚੁੱਭਦੇ ਆ, ਇਹਨਾਂ ਨੂੰ ਇਹੀ ਕਿਉਂ ਦੁੱਖ ਦਿੰਦੀਆਂ ਚੀਜ਼ਾਂ, ਠੀਕ ਹੈ। ਹੋਰਾਂ ਦੇ ਤੁਸੀਂ ਦੇਖੋ, ਜੇ ਇੱਥੇ ਕੋਈ ਮਾੜੀ ਜਿਹੀ ਗੱਲ ਹੋ ਜੇ, ਇਹਨਾਂ ਨੇ ਫੱਟ ਦੇਣੇ ਦਾੜ ਦਾੜ ਪਰਚੇ ਦੇ ਦੇਣੇ ਆ ਸਿੰਘਾਂ ਦੇ, ਠੀਕ ਹੈ। ਮਾੜੀ ਮਾੜੀ ਗੱਲ ਤੇ ਇਹਨਾਂ ਨੇ ਬਿਨਾਂ ਗੱਲ ਤੋਂ ਪਰਚੇ ਪਾ ਪਾ ਸਿੱਟ ਦਿੰਦੇ ਨੇ। ਪਰ ਅੱਜ ਸਾਡੇ ਵਾਰੀ ਦੂਹਰਾ ਮਾਪਦੰਡ ਕਿਉਂ ਹੈਗਾ? ਸਾਡੇ ਲਈ ਕਾਨੂੰਨ ਕਿਉਂ ਵੱਖਰੇ ਆ? ਹੈ ਇਸ ਲਈ ਵੱਖਰੇ ਆ ਕਿ ਅਸੀਂ ਨੌਜਵਾਨਾਂ ਦੀ ਗੱਲ ਕਰਦੇ ਆ, ਨੌਜਵਾਨਾਂ ਨੂੰ ਨਸ਼ੇ ਤੋਂ ਰਹਿਣ ਦੀ ਦੂਰ ਦੀ ਗੱਲ ਕਰਦੇ ਆ, ਤਾਂ ਇਹ ਸਿੰਘ ਨੇ ਜਿਹੜੇ ਸਿੱਖੀ ਨਾਲ ਨੌਜਵਾਨਾਂ ਨੂੰ ਜੋੜ ਰਹੇ ਆ।
ਜੇ ਸਾਡੇ ਤੇ ਕੋਈ ਗੱਲਬਾਤ ਹੁੰਦੀ, ਜੇ ਸਾਡੇ ਤੇ ਪਰਚਾ ਦੇਣਾ ਹੁੰਦਾ ਨਾ, ਇਹਨਾਂ ਨੇ ਮਿੰਟ 5 ਨਹੀਂ ਸੀ ਲਾਉਣੇ। ਹੁਣ ਸਾਨੂੰ ਇੱਥੇ ਰਾਤ ਦੇ 1:30 2 ਵੱਜ ਚੁੱਕੇ ਨੇ, ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਕੀ ਯਾਰ ਸ਼ੌਂਕ ਹੈ ਲੋਕਾਂ ਨੂੰ ਫਿੱਟ ਕਰਨ ਦਾ? ਸਾਨੂੰ ਸ਼ੌਂਕ ਹੈ ਇੱਥੇ ਸੜਕਾਂ ਘੇਰਨ ਦਾ? ਐਡੇ ਬੇਵਕੂਫ, ਐਡੇ ਮਤਲਬ ਕਿ ਮਾੜੀਆਂ ਸਰਕਾਰਾਂ ਨੇ, ਨੀਤੀਆਂ ਨੇ ਯਾਰ, ਥੁੱਕਦੇ ਆ ਇਹਨਾਂ ਦੇ ਉੱਤੇ।
ਦੂਜੂ ਰੱਖਣਾ। ਬਾਬਾ ਜੀ, ਇੱਕ ਬੇਨਤੀ ਹੋਰ ਕਰਨਾ ਚਾਹੁੰਦੇ ਇਹ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਹੁਣ ਅਸੀਂ ਦੇਖ ਲਾ ਇੱਥੇ ਤਕਰੀਬਨ 9 9:30 ਵਜੇ ਆਏ ਹੋਏ ਆਗੇ, ਸਾਡੀ ਇੰਨੀ ਖੱਜਲ ਖਵਾਰੀ ਕਰ ਰਹੀ ਆ। ਜਦੋਂ ਇਹਨਾਂ ਨੇ ਆਪ ਜਾਣਾ ਹੁੰਦਾਗਾ, ਪਿਛਲੀ 7 ਤਰੀਕ ਨੂੰ ਇਹ ਮੇਰੇ ਘਰ ਦੀਆਂ ਕੰਧਾਂ ਟੱਪੇ ਸੀਗੇ ਇਹੀ ਪ੍ਰਸ਼ਾਸਨ ਵਾਲੇ, ਪਤਾ ਨਹੀਂ ਕਿੱਥੋਂ ਸੀ ਕਿੱਥੋਂ ਨਾ। ਹੁਣ ਅਸੀਂ ਇਹਨਾਂ ਕੋਲੇ ਆਹ ਸਿੰਘ ਦੀ ਜੋ ਬਾਣੇ ਦੀ ਬੇਅਦਬੀ ਹੋਈ ਆ, ਉਸ ਸੰਬੰਧ ਦੇ ਵਿੱਚ ਆਏ ਹੋਏ ਆਗੇ। ਰਾਤ ਦਾ 1:30 ਵੱਜ ਚੁੱਕਿਆ ਹੈਗਾ, ਤੁਹਾਡੇ ਸਾਹਮਣੇ ਹੈਗਾ। ਸਾਡੀ 1:45 ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਇੱਥੇ। ਮਜਬੂਰਨ ਸਾਨੂੰ ਇੱਥੇ ਸੜਕ ਤੇ ਆਉਣਾ ਪਿਆ ਹੈਗਾ।
ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਇੱਥੇ ਹੀ ਰੋਡ ਜਾਮ ਕਰਾਂਗੇ, ਅਸੀਂ ਹਿੱਲਦੇ ਨਹੀਂ।
ਰੋਡ ਜਾਮ ਕਰਾਂਗੇ। Sikh ਸੰਗਤਾਂ ਨੂੰ ਵੀ ਬੇਨਤੀ ਕਰਦੇ ਆਂਗੇ, ਜੇ ਨਹੀਂ ਗੱਲਬਾਤ ਹੁੰਦੀ ਤਾਂ ਸਵੇਰੇ, ਹੁਣ ਤਾਂ ਚੱਲ 1:45 ਹੋ ਗਏ, ਸਾਡਾ ਡਟ ਕੇ ਸਾਥ ਦਿਓ।
ਆ ਪਿੱਛੇ ਦੇਖ ਲਓ,
ਤੇ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਪ੍ਰਸ਼ਾਸਨ ਸ਼ਰੇਆਮ ਇੱਥੇ ਧੱਕਾ ਕਰ ਰਿਹਾ ਹੈ।
ਆ ਦਿਖਾ ਦਿਓ ਮਗਰ।
ਸ਼ੇਅਰ ਕਰ ਦਿਓ ਦੱਬ ਕੇ ਹਨਾ। ਜੋਗੇ ਪਿੰਡ ਖੜੇ ਆ, ਰੋਡ ਤੇ ਉੱਤੇ ਖੜੇ ਆ, ਤਾਂ ਕਿ ਇਹਨਾਂ ਦੀਆਂ ਸੜਕਾਂ। ਸ੍ਰੀ ਅਕਾਲ। ਹਾਂ, ਕੋਈ ਗੱਲ ਨਹੀਂ, ਉਹ ਵੀ ਆਪਾਂ ਅਪੀਲ ਕਰਾਂਗੇ। ਹਲੇ ਆਪਾਂ ਦੇਖਦੇ ਹਾਂ, ਆਪਾਂ ਹੈਗੇ ਆ ਸਿੰਘ ਆਪਣੇ ਸਾਰੇ ਭਰਾ ਜਿੰਨੇ ਵੀ ਪਿਆਰ ਸਾਰੇ ਆਪਣੇ ਨਾਲ ਜੁੜੇ ਹੋਏ ਨੇ, ਜਦੋਂ ਵੀ ਅਪੀਲ ਕਰਾਂਗੇ ਤਾਂ ਜਲਦੀ ਪਹੁੰਚਣਗੇ ਸਾਰੇ ਹਨਾ। ਤੇ ਯਾਰ ਹਨਾ ਇਦੂ ਮਾੜੀ ਗੱਲ ਕੀ ਹੋ ਸਕਦੀ ਆ? ਅਸੀਂ 9 ਵਜੇ ਤੇ ਸਾਨੂੰ ਹੈਰਾਨ ਕਰੀ ਜਾਂਦੇ ਆ। ਸਾਨੂੰ ਵੀ ਕੋਈ ਰੋਡ ਰੋਕਣ ਦਾ ਸ਼ੌਂਕ ਨਹੀਂ ਵੀ ਅਸੀਂ ਬਾਰ-ਬਾਰ ਕਿਸੇ ਨੂੰ, ਕਿਉਂਕਿ ਥੱਕੇ ਹਾਰੇ ਹਰੇਕ ਕੰਮਕਾਰ ਵਾਲਾ ਬੰਦਾ ਹਨਾ ਇੱਥੋਂ ਦੀ ਲੰਘਣਾ ਹੈਗਾ, ਵੀ ਕਿਸੇ ਨੂੰ ਕਿਉਂ ਤੰਗ ਕਰੀਏ। ਪਰ ਹੁਣ ਜਦੋਂ ਸਾਡੀ ਕੋਈ ਸੁਣਵਾਈ ਨਹੀਂ, ਫਿਰ ਹੁਣ ਅਸੀਂ ਹੋਰ ਕਿਹਦੇ ਅੱਗੇ ਗੁਹਾਰ ਲਗਾਈਏ ਕਿ ਨਹੀਂ?
ਆਪਾਂ ਨੂੰ ਕੀ ਕਰਨਾ ਕਰਨਾ
ਹਾਂ, ਉਹ ਤਾਂ ਚੱਲ ਅਗਲੇ ਦਾ ਸਾਧਨ ਹੈ। ਜੇ ਹੁਣ ਸਾਡਾ ਹੱਲ ਹੀ ਨਹੀਂ ਕੋਈ ਹੋ ਰਿਹਾ, ਹੁਣ ਅਸੀਂ ਕਰੀਏ ਕੀ?
ਨਿੱਕੇ ਬੱਚੇ ਵੀ ਨਾਲ
ਹਾਂ, ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਨੇ ਸਾਡੇ ਨਾਲ ਹਨਾ, ਇਹ ਭਚੰਗੀ ਨੇ, ਇਹ ਵੀ ਇਹ ਸਿੰਘ ਦਾ ਸਾਥ ਦੇਣ ਲਈ ਆਇਆ। ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਰੂਰ, ਤਾਂ ਕਿ ਸਾਰੀ ਦੁਨੀਆ ਤੱਕ ਗੱਲ ਪਹੁੰਚ ਸਕੇਗੀ ਸਾਡੇ ਸਿੱਖਾਂ ਨਾਲ ਕਿੰਨਾ ਧੱਕਾ ਹੋ ਰਿਹਾ ਆ। ਬਾਬੇ ਦਾ ਸੀ ਜੋ ਕਿ ਇੰਨਾ ਧੱਕਾ ਕੀਤਾ ਗਿਆ ਹਨਾ, ਆ ਬਾਣਾ ਪਾੜ ਦਾ ਬਾਬੇ ਦੇ ਸੱਟਾਂ ਫੇਟਾਂ ਮਾਰੀਆਂ ਗਈਆਂ। ਬਾਬੇ ਦਾ ਕਸੂਰ ਇਹ ਸੀਗਾ ਵੀ ਇਹ ਇੱਕ ਆਪਣੇ ਬੱਚਿਆਂ ਨੂੰ ਗੱਤਕਾ ਸਿਖਾ ਰਿਹਾ ਸੀਗਾ ਤੇ ਕੁੜੀਆਂ ਨੂੰ, ਲੜਕੀਆਂ ਨੂੰ ਟ੍ਰੇਨਿੰਗ ਦੇ ਰਿਹਾ ਸੀ ਗੱਤਕਾ। ਹਾਂ, ਬਾਣੀ ਦੀ ਸੰਥਿਆ ਦਿੱਤੀ ਜਾਂਦੀ ਸੀ, ਬਸ ਇਹੀ ਇਹਦਾ ਕਸੂਰ ਸੀ। ਕਿਉਂਕਿ ਸਾਡੇ ਲਈ ਇੱਥੇ ਹਨਾ ਬਾਣੀ ਬਾਣੇ ਦੇ ਧਾਰਨੀ ਹੋਣਾ ਹੀ ਸਾਡਾ ਇੱਥੇ ਸਭ ਤੋਂ ਵੱਡਾ ਕਸੂਰ ਬਣ ਜਾਂਦਾ। ਤੇ ਹਾਂ, ਸਾਡੇ ਲਈ ਸਭ ਤੋਂ ਵੱਡਾ ਇਹੀ ਕਸੂਰ ਆ। ਇਹਨਾਂ ਨੂੰ ਚੁੱਭਦੇ ਵੀ ਤਾਂ ਹੀ ਆ।
ਪ੍ਰਚਾਰ ਕਰਦਾ ਨਾ ਭਾਈ, ਸੱਚ ਦਾ ਪ੍ਰਚਾਰ ਕਰਦਾ, ਉਹਦੇ ਮੈਂ ਕਹਣਾ ਅਨੇਕਾਂ ਦੁਸ਼ਮਣ ਬਣ ਜਾਂਦੇ ਆ, ਅਨੇਕਾਂ ਹੀ।
ਹਾਂ ਹਾਂ ਹਾਂ
ਨਾ ਤਾਂ ਦੇਖੋ, ਮੈਂ ਇੱਕ ਗੱਲ ਦਾ ਸਪਸ਼ਟੀਕਰਨ ਦਿੰਦਾ, ਪਿੰਡ ਭੋਪਾਲ ਦਾ ਕੋਈ ਵੀ ਬੰਦਾ, ਦੋ ਬੰਦੇ ਨੇ
ਬਈ ਆ ਨੰਬਰ ਤੋਂ ਕਾਲ ਕਰੀ। ਹੈਲੋ ਸ਼ਮਸ਼ੇਰ, ਸ਼ਮਸ਼ੇਰ, ਪ੍ਰਦੀਪ, ਪ੍ਰਦੀਪ ਗੱਲ ਕਰੀ ਉਰੇ ਆਈ ਆ। ਚੱਲ ਬਾਬਾ ਚੱਲ ਚੱਲ।
ਪਿੰਡ ਭੋਪਾਲ ਦੇ ਦੋ ਹੀ ਬੰਦੇ ਆਏ ਆਪਣੇ ਨਾਲ ਵੀ ਇੱਥੇ ਸਾਨੂੰ ਪਿੰਡ ਦੇ ਨੂੰ ਵੱਧ ਤੁਰਨਾ ਚਾਹੀਦਾ।
ਪ੍ਰਦੀਪ ਤੇਰਾ ਮੋਬਾਈਲ ਫੜਾਈ। ਪ੍ਰਦੀਪ
ਆ ਦੋ ਹੀ ਬੰਦੇ ਖੜੇ ਆ, ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਆ, ਦੋ ਹੀ ਬੰਦੇ ਆਏ ਨੇ ਵੀ ਇੱਕ ਬੰਦਾ ਸੱਚ ਦਾ ਪ੍ਰਚਾਰ ਕਰਦਾ, ਤੇ ਦੂਜੇ ਪਾਸੇ ਪਿੰਡ ਦਾ ਮੁੰਡਾ ਕੋਈ ਵੀ ਨਹੀਂ ਤੁਰਿਆ ਨਾਲ, ਚਿੱਟੀ ਪੱਟੀ ਲਾਉਣ ਦਾ ਬਾਣੇ ਦੇ ਨਾਲ ਕੋਈ ਨਹੀਂ ਤੁਰਿਆ।
ਪਿੰਡ ਦੇ। ਹਾਂ ਯਾਰ, ਹਾਂ ਆ ਫੋਨ ਨੰਬਰ ਲਾਈ, ਮੀਡੀਆ ਤੋਂ ਆ ਬਾਈ।
ਵੀ ਲੋਕਾਂ ਨੂੰ ਗੁਰੂ ਕੇ ਨਿਹੰਗਾਂ ਨਾਲ, ਗੁਰੂ ਕੇ ਬਾਣੇ ਨਾਲ, ਗੁਰੂ ਕੇ ਸਿੱਖਾਂ ਨਾਲ ਪ੍ਰੇਮ ਹੀ
ਕੀ ਲਾਉਣਾ ਇਹ?
ਹਾਂ ਲਾ ਲਾ 75 893,
ਰਿਹਾ। ਜਿਨ੍ਹਾਂ ਨੇ ਜ਼ਮੀਨਾਂ ਬਚਾ ਕੇ ਦਿੱਤੀਆਂ, ਜਿਨ੍ਹਾਂ ਨੇ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਈਆਂ, ਉਹਨਾਂ ਨੂੰ ਕੋਈ ਵੀ ਬੰਦਾ ਨਹੀਂ ਪੁੱਛਦਾ।
ਉਹਨਾਂ ਨੂੰ ਕੈਸਨ ਕਾਲ ਕਰੋ 75893 2 0 770। ਬਾਬਾ ਪੂਰੀ ਗੱਲਬਾਤ ਹਨਾ ਪੁੱਛ ਰਹੇ ਆ, ਕਹਿੰਦੇ ਵੀ ਕੀ ਗੱਲਬਾਤ ਹੋਈ ਹੈ ਪੂਰੀ। ਵੀ ਕੀ ਕਹਿੰਦਾ ਤੂੰ ਆਪ ਚੱਲ ਜਾ ਬਾਈ, ਆਉਂਦੀ ਹੈ ਕਾਲ ਬਾਬੇ ਨੂੰ।
ਲਾ ਲਾ। ਉਹ ਬਾਬਾ ਹੁਣ ਨਾ।
ਵੀ ਚਾਰ ਲਗਾੜੇ ਅੱਜ ਇੱਕ ਨਿਹੰਗ ਨੂੰ ਇਕੱਠਾ
ਪ੍ਰਦੀਪ ਪੂਰੀ ਗੱਲ, ਹਾਂ ਬਾਬਾ ਪੂਰੀ ਗੱਲ ਸਮਾਰ ਕੇ ਦੱਸੀ, ਸਮਾਰ ਕੇ।
ਗੱਲਬਾਤ ਤਾਂ ਐ ਸੀ ਗੱਲ
ਉਹ ਕਹਿੰਦੇ ਵੀ ਪੂਰੀ ਗੱਲਬਾਤ ਦੱਸਿਓ ਵੀ ਕੀ ਗੱਲਬਾਤ ਹੋਈ ਆ।
ਗੱਲਬਾਤ ਬਈ ਇਹ ਹੈਗੀ ਪੂਰੀ।
ਪ੍ਰਦੀਪ ਗੱਲ ਸੁਣੀ ਕਰਾਂ ਤਾਂ ਫੋਨ ਸਾਈਡ ਤੇ ਸੁਣ ਲਾ। ਬਾਬਾ ਪੂਰੀ ਗੱਲ ਕੀ ਹੋਈ ਸੀ ਮਾੜਾ ਸਮਾਰ ਕੇ ਵਿਸਥਾਰ ਸਹਿਤ ਦੱਸੀ ਹਨਾ। ਸੰਗਤ ਕਹਿੰਦੀ ਵੀ ਪੂਰੀ ਕੀ ਗੱਲਬਾਤ ਹੋਈ ਆ ਹਨਾ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ ਵਾਹਿਗੁਰੂ ਜੀ ਕੀ ਫਤਿਹ।
ਦਾਸ ਗਗਨਦੀਪ ਸਿੰਘ ਜੀ, ਪਿੰਡ ਕਿਸ਼ਨਗੜ੍ਹ ਫਰਮਾਹੀ, ਜੋ ਕਿ ਲੰਮੇ ਸਮੇਂ ਤੋਂ ਪਿੰਡ ਭੋਪਾਲ ਦੇ ਵਿੱਚ ਬੱਚਿਆਂ ਨੂੰ, ਬੱਚੀਆਂ ਨੂੰ ਗੱਤਕੇ ਦੀਆਂ ਕਲਾਸਾਂ ਤੇ ਸਾਂਥੇ ਦੀਆਂ ਕਲਾਸਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਵੀ ਕਈ ਵਾਰ ਉਹਨਾਂ ਨੇ ਮੈਨੂੰ ਘੇਰਨ ਦੀ ਵੀ ਕੋਸ਼ਿਸ਼ ਕੀਤੀ ਤੇ ਅੱਜ ਉਹ ਨਸ਼ੇ ਦੇ ਵਿੱਚ ਡੱਕ ਕੇ ਗੁਰੂ ਘਰ ਵੜੇ। ਗੁਰੂ ਘਰ ਵੜ ਕੇ ਸਿੱਧੋ ਮੇਰੇ ਨਾਲ ਹੱਥੋਂ ਪਾਈ ਕੀਤਾ ਉਹਨਾਂ ਨੇ, ਬੱਚਿਆਂ ਨੂੰ ਵੀ ਬੁਰਾ ਭਲਾ ਬੋਲੇ ਉਹ। ਅੱਜ ਬਸ ਅਸੀਂ ਇੱਕ ਬੱਚਿਆਂ ਦੇ ਵਜ਼ੀਫੇ ਵਾਲੇ ਫਾਰਮ ਭਰ ਰਹੇ ਸੀ, ਜਿਸ ਕਰਕੇ ਉਹ ਆਏ ਤੇ ਚਲੋ ਉਹਨਾਂ ਨੂੰ ਕਾਰਨ ਲੱਭ ਗਿਆ, ਜਿਸ ਹਿਸਾਬ ਵੀ ਉਹਨਾਂ ਨੇ ਸਾਡੇ ਨਾਲ ਲੜਾਈ ਪਾਈ ਤੇ ਉਹਨਾਂ ਨੇ ਮੇਰੇ ਬਾਣੇ ਦੀ ਬੇਅਦਬੀ ਕੀਤੀ, ਦਮਾਲੇ ਦੀ, ਕੇਸਾਂ ਦੀ ਬੇਅਦਬੀ ਕੀਤੀ ਤੇ ਮੇਰੇ ਸੱਟਾਂ ਪੇਟਾਂ ਵੀ ਲੱਗੀਆਂ। ਤੇ ਉਹਨਾਂ ਨੇ ਕਈ ਹੋਰ ਮਤਲਬ ਕਿ ਮੈਨੂੰ ਧਮਕੀਆਂ ਵੀ ਦਿੱਤੀਆਂ, ਤੈਨੂੰ ਜਾਨੋਂ ਮਾਰ ਦਾਂਗੇ, ਤੇਰਾ ਗਲ ਵੱਢ ਕੇ ਅਸੀਂ ਰੂੜੀ 'ਚ ਦੱਬ ਦਾਂਗੇ। ਤੇ ਮੈਨੂੰ ਥਾਣੇ ਤੱਕ ਆਉਣ ਤੱਕ ਵੀ ਮੈਨੂੰ ਮੁਸ਼ਕਲ ਹੋਇਆ ਜੀ। ਤੇ ਮੇਰੇ ਸਾਰੇ ਵੀਰਾਂ ਨੇ ਮੇਰਾ ਸਹਿਯੋਗ ਦਿੱਤਾ, ਜੋ ਹੁਣ ਤੱਕ ਮੇਰੇ ਨਾਲ ਖੜੇ ਨੇ ਜੀ। ਸਾਰਿਆਂ ਦਾ ਧੰਨਵਾਦ ਆ ਤੇ ਸਾਰੀ ਹੋਰ ਵੀ ਸੰਗਤ ਨੂੰ ਬੇਨਤੀ ਹੈ ਕਿ ਆ ਕੇ ਨਾਲ ਸਹਿਯੋਗ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਆ ਧੱਕਾ ਕੋਈ ਸੁਣਵਾਈ ਨਹੀਂ ਹੋ ਰਹੀ ਬਾਈ, 8 ਵਜੇ ਦੇ ਖੜੇ ਆ। ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦੋ ਤਾਂ ਕਿ ਆਪਣੀ ਸਾਰੀ ਸੰਗਤ ਤੱਕ ਸਾਰੀ ਗੱਲ ਪਹੁੰਚ ਸਕੇ ਵੀ ਐਡਾ ਧੱਕਾ ਹੋ ਰਿਹਾ ਇੱਥੇ ਹਨਾ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਤੁਸੀਂ ਸੋਚਦੇ ਹੋਵੋ ਕਿ ਅੱਧੀ ਰਾਤ ਨੂੰ ਸਿੰਘਾਂ ਨੇ 2 ਵਜੇ ਰੋਡ ਕਿਉਂ ਬਲੋਕ ਕਰ ਰੱਖਿਆ। ਆ ਤੁਹਾਨੂੰ ਦੱਸ ਦਈਏ, ਇਹ ਸਾਡਾ ਸਿੰਘ ਆ ਭਜੰਗੀ ਗਗਨਦੀਪ ਸਿੰਘ, ਫਰਮਾਹੀ ਤੋਂ ਭੋਪਾਲ ਪਿੰਡ ਦੇ ਵਿੱਚ ਇਹ ਵੀਰ ਗੱਤਕਾ ਸਿਖਾਉਂਦਾ ਸੀ ਸਾਲ ਤੋਂ, ਨਾਲੇ ਗੁਰਬਾਣੀ ਦੀ ਸੰਥ ਦਿੰਦਾ ਸੀ, ਬਾਣੀ ਤੇ ਬਾਣੇ ਨਾਲ ਬੱਚਿਆਂ ਨੂੰ ਜੋੜਦਾ ਸੀਗਾ। ਉੱਥੇ ਅੱਜ ਦੀ ਘਟਨਾ ਹੈ। ਅੱਜ ਕੀ ਹੋਇਆ, ਨਸ਼ੇੜੀ ਮੁੰਡਿਆਂ ਨੇ ਆ ਕੇ ਉੱਥੇ ਕੁੜੀਆਂ ਨਾਲ ਛੇੜਖਾਨੀ ਕਰਨੀ ਸ਼ੁਰੂ ਕੀਤੀ ਤਾਂ ਇਸ ਵੀਰ ਨੇ ਉਹਨਾਂ ਨੂੰ ਰੋਕਿਆ। ਇਹ ਕੱਲਾ ਸੀਗਾ, ਉਹ ਕਈ ਜਾਣੇ ਸੀ ਇਹਨੂੰ ਚੁੰਬੜ ਗਏ, ਚੁੰਬੜ ਕੇ ਵੀ ਦਮਾਲਾ ਲੱਥਿਆ, ਬਾਣੇ ਦੀ ਬੇਅਦਬੀ ਕੀਤੀ, ਕਕਾਰਾਂ ਦੀ ਬੇਅਦਬੀ ਕੀਤੀ, ਇਹ ਕੱਲਾ ਸੀਗਾ।
ਬਹੁਤ ਸਾਰੀਆਂ ਸੱਟਾਂ ਫੇਟਾਂ ਵੱਜੀਆਂ।
ਉਸ ਤੋਂ ਬਾਅਦ ਇਹਨੂੰ ਮੰਨ ਕੇ ਜਾਨੋਂ ਮਾਰਨ ਦੇ ਧਮਕੀ ਤੇ ਕਹਿੰਦੇ ਤੂੰ ਆਈ ਸਹੀ, ਤੈਨੂੰ ਤੇਰਾ ਸਿਰ ਵੱਢ ਕੇ ਰੂੜੀ 'ਚ ਦੱਬਾਂਗੇ। ਉਹ ਨਸ਼ੇੜੀ ਮੁੰਡੇ ਕਹਿੰਦੇ ਜੇ ਸਾਡੇ nihang singh ਨੂੰ ਕਹਿੰਦੇ ਨੇ, ਉਹਨੂੰ ਦੱਸਾਂਗੇ ਕੋਈ ਨਹੀਂ ਕੀ ਰੂੜੀ 'ਚ ਦੱਬਣਾ ਹੁੰਦਾ ਕੀ ਹੈ। ਤੇ ਹੁਣ ਅਸੀਂ ਆਏ ਹਾਂ ਕਿ ਇੱਥੇ 8 ਵਜੇ ਦੇ ਥਾਣੇ 'ਚ ਰਿਪੋਰਟ ਲਿਖਾਉਣ। ਪਹਿਲਾਂ ਤਾਂ ਸਾਡੀ ਰਪਟ ਨਹੀਂ ਦਰਜ ਕਰਦੇ ਸੀ। ਜਦੋਂ ਅਸੀਂ ਇਹ ਤੋਂ ਪਹਿਲਾਂ ਵੀ ਅਸੀਂ ਰੋਡ ਜਾਮ ਕੀਤਾ, ਉਦੋਂ ਸਾਡੀ ਰਪਟ ਇਹਨਾਂ ਨੇ ਦਰਜ ਕੀਤੀ। ਦਰਜ ਕਰਨ ਤੋਂ ਬਾਅਦ ਵੀ ਲੁੱਚਪੁਣੇ ਕੀਤੇ, ਫੇਰ ਸਖਤੀ ਕਰਨੀ ਪਈ ਸਾਨੂੰ, ਫੇਰ ਇਹਨਾਂ ਨੇ ਜਾ ਕੇ ਸਾਡੇ ਹਿਸਾਬ ਨਾਲ ਰਿਪੋਰਟ ਦਰਜ ਕੀਤੀ। ਉਸ ਤੋਂ ਬਾਅਦ ਕੀ ਹੋਇਆ, FIR ਜਦੋਂ ਅਸੀਂ ਕਾਪੀ ਲੈਣੀ ਸੀ ਨਾ, ਇਹਨਾਂ ਨੇ FIR ਦੀ ਕਾਪੀ ਨਹੀਂ ਦਿੱਤੀ, ਲੁੱਚਪੁਣੇ ਕਰੀ ਜਾਂਦੇ, ਤੁਸੀਂ ਖੜ ਜਾਓ, ਘੰਟਾ ਖੜ ਜਾਓ, ਡੇਢ ਘੰਟਾ ਖੜ ਜਾਓ। ਸਾਨੂੰ ਇੱਥੇ ਕੋਈ ਸ਼ੌਕ ਨਹੀਂ ਲੋਕਾਂ ਨੂੰ ਠਿੱਠ ਕਰਨ ਦਾ, ਬਦਨਾਮ ਇੱਥੇ ਕਰ। ਲੋਕ ਕਹਿੰਦੇ ਹੁਣ ਕਿ ਵੀ ਐਵੇਂ ਨੇ ਕਿਸੇ ਕਮਲੇ ਨੇ, ਅਸੀਂ ਕੋਈ ਕਮਲੇ ਨਹੀਂ, ਅਸੀਂ ਰਾਜ ਕਰਨ ਵਾਲੀ ਕੌਮ ਆ। ਤੇ ਇੱਥੇ ਆ ਦੇਖੋ ਸਾਡੇ ਬਾਣੇ ਪਾੜੇ ਜਾ ਰਹੇ ਨੇ, ਇਹਨਾਂ ਨੂੰ ਥੂ ਕਰਦੇ ਨੇ, ਥੁੱਕਦੇ ਗਏ ਇਹਨਾਂ ਦੇ ਮੂੰਹ ਤੇ। ਯਾਰ ਜਿਹੜਾ ਬੰਦਾ ਸਿੱਖੀ ਨਾਲ ਜੋੜ ਰਿਹਾ ਹੈਗਾ, ਬਾਣੀ ਬਾਣੀ ਨਾਲ ਜੋੜ ਰਿਹਾ, ਤੁਸੀਂ ਨਸ਼ੇੜੀਆਂ ਨੇ ਪੈਸੇ ਦਿੱਤੇ ਹੋਣੇ, ਕੁਛ ਮਰਜ਼ੀ ਕੀਤਾ ਹੋਊਗਾ, ਪਰ ਇਹਨਾਂ ਨੂੰ ਆਪਦੀ ਜ਼ਮੀਰ ਜਗਾਉਣੀ ਚਾਹੀਦੀ ਹੈ। ਸਾਡੇ ਨਾਲ ਹੋਰ ਵੀ ਵੀਰ ਨੇਗਾ, ਬਾਈ ਸੀਰਾ ਜੋਗਾ ਤੇ ਬਾਈ ਲਵਪ੍ਰੀਤ ਸਿੰਘ ਹੋਰੇ, ਸ਼ਮਸ਼ੇਰ ਸਿੰਘ ਕਾਲੇ ਹੋਰੇ, ਬਾਕੀ ਤੁਹਾਨੂੰ ਬਾਈ ਸੀਰਾ ਦੱਸੂਗਾ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਜਿਹੜਾ ਧੱਕਾ ਹੋਇਆ ਨਾ, ਇਹ ਧੱਕਾ ਜੇ ਇਹ ਨਸ਼ਾ ਬੰਦ ਕਰਨ ਵਾਲਿਆਂ ਕਿ ਨਹੀਂ ਜਾ ਸਕਦੇ, ਇਹ ਸਾਡੇ ਨੌਜਵਾਨ ਜਿਹੜੇ ਨਸ਼ਾ ਬੰਦ ਕਰਾਉਂਦੇ ਨੇ ਜਾਂ ਇਹ ਬਾਬੇ ਵਰਗੇ ਨੌਜਵਾਨ ਲੜਕੀਆਂ ਨੂੰ ਜਿਹੜੇ ਕਿ ਗੱਤਕਾ ਸਿਖਾਉਂਦੇ ਨੇ, ਠੀਕ ਹੈ, ਨੌਜਵਾਨਾਂ ਨੂੰ ਸਿੱਖੀ ਵੱਲ ਜੋੜ ਰਹੇ ਨੇ, ਉਹਨਾਂ ਵੱਲ ਨਸ਼ੇੜੀ ਚੜ੍ਹ ਚੜ੍ਹ ਆਉਂਦੇ ਨੇ। ਕੀ ਕਸੂਰ ਹੈ ਇਹਨਾਂ ਦਾ? ਕਸੂਰ ਸਿਰਫ ਇੱਕ ਹੈ ਵੀ ਇਹ ਨੌਜਵਾਨਾਂ ਨੂੰ ਸਿੱਖੀ ਦੇ ਰਾਹ ਲਾ ਰਹੇ ਨੇ। ਜਿਵੇਂ ਭਾਈ ਅੰਮ੍ਰਿਤਪਾਲ ਸੀ, ਉਹਨਾਂ ਨੂੰ ਅੱਜ ਦੇਖੋ ਡਿਬਰੂਗੜ੍ਹ ਜੇਲ੍ਹ 'ਚ ਸਿੱਟਿਆ ਪਿਆ ਚੱਕ ਕੇ। ਇਹ ਐਡਾ ਧੱਕਾ ਜ਼ਾਲਮ ਸਰਕਾਰ ਕਰ ਰਹੀ ਹੈ ਤੇ ਸਾਡੇ ਨੌਜਵਾਨਾਂ ਸ਼ਰੇਆਮ ਧੱਕਾ ਦਾ। 8 ਵਜੇ ਦੇ ਖੜੇ ਆ ਇੱਥੇ, ਛੋਟੇ ਛੋਟੇ ਬੱਚੇ ਆ ਦੇਖੋ ਸਾਡੇ ਨਾਲ ਭਚੰਗੀ ਨੇ ਸਾਡੇ ਨਾਲ। ਸ਼ਰਮ ਦੀ ਗੱਲ ਆ ਯਾਰ, ਤੁਸੀਂ ਸਾਡੇ ਵਾਰੀ ਦੇਖੋ, ਤੁਸੀਂ ਕਿੰਨੇ ਵਾਰ ਸਾਨੂੰ ਜੇਲ੍ਹਾਂ 'ਚ ਚੱਕ ਚੱਕ ਸਿੱਟਿਆ। ਤੁਸੀਂ SDM ਤੱਕ ਵੀ ਉੱਥੇ ਤੱਕ ਬੁਲਾ ਲੈਂਦੇ ਹੋ ਵੀ ਸਿੱਧਾ ਚੱਕ ਕੇ ਜੇਲ੍ਹ 'ਚ ਮਾਰ ਦਿਓ, ਕਿਤੇ ਥਾਣੇ ਵੀ ਨਹੀਂ ਲੈ ਕੇ ਜਾਂਦੇ। ਤੇ ਅੱਜ ਯਾਰ ਸਾਡੇ ਵਾਰੀ ਦੂਹਰਾ ਮਾਪਦੰਡ ਕਿਉਂ ਹੋਇਆ? ਕਿਉਂ ਦੂਹਰੇ ਕਾਨੂੰਨ ਨੇ? ਸਾਡੇ ਲਈ ਕੋਈ ਹੋਰ ਕਾਨੂੰਨ ਤੇ ਇਹਨਾਂ ਲਈ ਕੋਈ ਹੋਰ ਕਾਨੂੰਨ। ਲਾਹਨਤ ਦੀ ਗੱਲ ਆ ਸਰਕਾਰ ਵਾਸਤੇ ਵੀ ਤੇ ਪ੍ਰਸ਼ਾਸਨ ਵਾਸਤੇ ਵੀ। ਅੱਜ ਸਾਡੀ ਗੱਲ ਸੁਣੀ ਤਾਂ ਨਹੀਂ ਜਾਂਦੀ, ਕਿਉਂਕਿ ਸੱਚ ਲਈ ਹਮੇਸ਼ਾ ਇਹੀ ਰਾਹ ਨੇ। ਸਾਨੂੰ ਦਿਨ ਰਾਤ ਇੱਥੇ ਰਹਿਣਾ ਪਵੇ, ਠੀਕ ਆ, ਅਸੀਂ ਹੁਣ ਪੱਕੇ ਤੌਰ ਤੇ ਰੋਡ ਤੇ ਬੈਠਾਂਗੇ, ਹੁਣ ਸਾਨੂੰ ਕੋਈ ਪਰਵਾਹ ਨਹੀਂ। ਜਿੰਨਾ ਚਿਰ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਦਿੱਤਾ ਜਾਂਦਾ, ਅਸੀਂ ਓਨਾ ਚਿਰ ਨਹੀਂ ਉੱਠਦੇ। ਬਾਕੀ ਸ਼ਮਸ਼ੇਰ ਬਾਈ ਦੱਸੂਗਾ।
ਬਾਕੀ ਇੱਕ ਗੱਲ ਅਸੀਂ ਇਹਨਾਂ ਨੂੰ ਹੋਰ ਕਹਿਣਾ ਚਾਹੁੰਦੇ ਆ, ਤੇ ਹੁਣ ਅਸੀਂ ਦੇਖ ਲਾ ਇੱਥੇ 8 ਵਜੇ ਦੇ ਖੱਜਲ ਖਵਾਰ ਹੋਈ ਜਾਂਦੇ ਆ ਕਾਰਵਾਈ ਕਰਾਉਣ ਲਈ, ਪਰ ਜਿੱਦੇ ਅੱਜ ਤੋਂ 7 ਤਰੀਕ ਨੂੰ ਇਹ ਪੁਲਿਸ ਕੰਧਾਂ ਟੱਪ ਕੇ ਮੇਰੇ ਘਰੇ ਆਈ ਸੀਗੀ, ਉਦੋਂ ਇਹਨਾਂ ਕੋਲੇ ਕੀ ਵਾਰੰਟ ਸੀਗਾ? ਉਦੋਂ ਇਹ ਜੇ ਸਾਨੂੰ ਫੜਨਾ ਹੁੰਦਾਗਾ, ਘਰ ਪਾਈਆਂ ਪਾਉਣ ਮਿੰਟ ਚ ਆ ਜਾਂਦੇ ਨੇ। ਜਦੋਂ ਸਾਡੇ ਕਿਸੇ ਸਿੰਘ ਨਾਲ ਇਦਾਂ ਦਾ ਦੁਰਵਿਵਹਾਰ ਹੁੰਦਾਗਾ ਤਾਂ ਇਹਨਾਂ ਦਾ ਫਰਜ਼ ਕੀ ਹੈਗਾ ਕਿ ਇਹਨਾਂ ਨੇ ਸਾਡੀ ਰਿਪੋਰਟ ਤੱਕ ਨਹੀਂ ਲਿਖੀ ਪਹਿਲਾਂ, ਹੁਣ ਜੇ ਲਿਖ ਲਈ ਤਾਂ ਸਾਨੂੰ ਉਹਦੀ ਕਾਪੀ ਨਹੀਂ ਦੇ ਰਹੇ। ਇਸ ਲਈ ਅਸੀਂ ਕਹਿਣਾ ਚਾਹੁੰਦੇ ਹਾਂ, ਇਹ ਦੋਹਰਾ ਮਾਪਦੰਡ ਵਰਤਣਾ ਬੰਦ ਕਰੇ। ਇਹ ਜੋ ਸਰਕਾਰ ਕਹਿੰਦੀ ਹੈ ਕਿ ਅਸੀਂ ਬਦਲਾਵ ਕਰ ਰਹੇ ਹਾਂ, ਇਹ ਬਦਲਾਵ ਆ? ਮੈਂ ਅੱਜ ਤੱਕ ਕਦੇ ਨਹੀਂ ਦੇਖਿਆ ਵੀ ਰਾਤ ਨੂੰ 2 ਵਜੇ, 3 ਵਜੇ ਕਦੇ ਕਿਸੇ ਨੇ ਸੜਕ ਰੋਕ ਕੇ ਆਪਣੀ ਗੱਲ ਕਹਿਣ ਲਈ ਉਹਨਾਂ ਨੂੰ ਸੜਕ ਰੋਕਣੀ ਪਈ ਹੋਵੇ। ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਜਿੰਨਾ ਚਿਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ, ਅਸੀਂ ਇਸੇ ਤਰ੍ਹਾਂ ਇਸੇ ਰੋਡ ਤੇ ਬੈਠੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਵੀ ਦੋਸਤੋ ਨਸ਼ੇੜੀਆਂ ਵੱਲੋਂ nihang singh ਉੱਪਰ ਹਮਲਾ ਕੀਤਾ ਗਿਆ ਹੈ ਅਤੇ ਬਾਣੇ ਦੀ ਵੀ ਬੇਅਦਬੀ ਕੀਤੀ ਗਈ ਹੈ, ਜੋ ਵੀ ਦੋਸਤੋ ਇਹਨਾਂ nihang singh ਵੀਰਾਂ ਨੇ ਪੁਲਿਸ ਉੱਪਰ ਵੀ ਇਲਜ਼ਾਮ ਲਾਏ ਨੇ। ਜਿਵੇਂ ਦੋਸਤੋ ਤੁਸੀਂ ਵੀਡੀਓ ਦੇਖੀ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।